ਤੁਹਾਨੂੰ ਪਤਾ ਲੋਕ ਸਾਹਮਣੇ ਨਹੀਂ ਆਉਂਦੇ, ਲੇਕਿਨ ਜਦੋਂ ਸਾਹਮਣੇ ਆਇਆ ਤੇ ਇਹਨੇ 26 ਤਰੀਕ ਨੂੰ ਆ ਕੇ FIR register ਕਰਾਈ, ਜਿਹੜੀ ਕਿ FIR ਥਾਣਾ ਡਿਵੀਜ਼ਨ ਨੰਬਰ 2 ਲੁਧਿਆਣਾ ਦੇ ਵਿੱਚ FIR number 94 under various section of snatching ਇਹ ਰਜਿਸਟਰ ਕੀਤੀ ਗਈ, ਜਿਹਦੀ ਤਫਤੀਸ਼ ਮਾਨਯੋਗ CP ਸਾਹਿਬ ਦੀ ਹਦਾਇਤਾਂ ਤੇ ਤੇ ਜੋ ਆਫੀਸਰ ਸੀਨੀਅਰ ਅਫਸਰਾਂ ਨੇ ਹਦਾਇਤਾਂ ਨੇ SHO ਨੇ ਅਮਲ ਵਿੱਚ ਲਿਆਂਦੀ। ਤੇ ਜਿਹੜਾ ਕੰਸਰਨਡ IO ਸੀਗਾ, ਇਹਨੂੰ ਉਦੋਂ ਪੁਲਿਸ ਪਾਰਟੀ ਨੂੰ ਸਫਲਤਾ ਹਾਸਲ ਹੋਈ ਜਦੋਂ 27 ਤਰੀਕ ਨੂੰ ਇਹਨਾਂ ਨੇ ਇੱਕ ਜਿਹੜਾ ਆਰੋਪੀ ਸੀ, ਜਿਹਦਾ ਨਾਮ ਹੈਗਾ ਜੀ ਰੋਹਿਤ ਪੁੱਤਰ ਰਜਿੰਦਰ ਚੌਹਾਨ, ਇਹਨੂੰ ਕਾਬੂ ਕੀਤਾ ਜੀ। ਜਦੋਂ ਉਹਨੂੰ ਕਾਬੂ ਫਸਟ ਸਟੇਜ ਤੇ ਕੀਤਾ ਤਾਂ ਇਹਦੇ ਕੋਲ ਇੱਕ 8 ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਿਨਾਂ ਨੰਬਰੀ। ਤੁਹਾਨੂੰ ਪਤਾ ਹੈ ਵਾਰਦਾਤ ਕਰਦੇ ਨੇ, ਜਾਂ ਇਹਨਾਂ ਨੇ ਫੇਕ ਨੰਬਰ, ਜਿਹੜੀ ਜਾਅਲੀ ਨੰਬਰ ਪਲੇਟਾਂ ਲਾਈਆਂ ਹੁੰਦੀਆਂ, ਜਾਂ ਵਿਦਆਊਟ ਨੰਬਰ ਹੁੰਦੀਆਂ, ਜਾਂ ਨੰਬਰ ਲਾਇਆ ਹੁੰਦਾ, ਉਹ ਨੰਬਰ ਪਲੇਟ ਇਹਨਾਂ ਨੇ ਜਿਹੜੀ ਰਜਿਸਟ੍ਰੇਸ਼ਨ ਪਲੇਟ ਹੈਗੀ ਉਹ ਟੇਢੀ ਕੀਤੀ ਹੁੰਦੀ ਹੈ। ਚਲੋ ਚੈਕਿੰਗ ਦੌਰਾਨ ਇਹ ਕਾਬੂ ਆਇਆ, ਇਹਦੇ ਕੋਲ ਮੌਕੇ ਤੇ ਹੀ ਇਹ ਕੋਈ ਇੱਦਾਂ ਦੀ ਆਪਣੀ ਸਪਸ਼ਟੀਕਰਨ ਨਹੀਂ ਦੇ ਸਕਿਆ, ਆਪਣੀ ਮਾਲਕੀ ਨਹੀਂ ਦੱਸ ਸਕਿਆ ਤੇ ਇਹਦੇ ਕੋਲੋਂ 8 ਮੋਬਾਈਲ ਫੋਨ ਤੇ ਨਾਲ ਇੱਕ ਬਿਨਾਂ ਨੰਬਰੀ ਸਪਲੈਂਡਰ ਕਾਲਾ ਰੰਗ ਦਾ ਮੋਟਰਸਾਈਕਲ ਬਰਾਮਦ ਹੋਇਆ। ਜਦੋਂ ਉਹਦੇ ਕੋਲ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਆਪਣੇ ਨਾਲ ਦੋ ਹੋਰ ਸਾਥੀ ਨੇ, ਇੱਕ ਦਾ ਨਾਂ ਹੈਗਾ ਅਨੀਸ਼ ਉਰਫ ਵੱਡਾ ਕਾਲੂ ਤੇ ਇੱਕ ਹੈਗਾ ਆਜ਼ਾਦ ਪੁੱਤਰ ਕੱਲੂ। ਇਹ ਤਿੰਨੇ ਹੀ ਜਾਣੇ ਜਿਹੜੇ ਹੈਗੇ ਇੱਥੇ ਜਿਹੜਾ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਇਸਲਾਮਗੰਜ ਏਰੀਆ ਪੈਂਦਾ, ਉੱਥੇ ਦੇ ਰਹਿਣ ਵਾਲੇ ਨੇ। ਤੇ ਇਹ ਤੁਹਾਨੂੰ ਮੈਂ ਹਿਸਾਬ ਦੱਸ ਦਿੰਦਾ ਕਿ ਇਹਨਾਂ ਵਿੱਚੋਂ ਇੱਕ ਜਿਹੜਾ ਅੱਜ ਬੰਦਾ ਕਾਬੂ ਕੀਤਾ ਆ, ਮੁੰਡਾ ਕਾਬੂ ਕੀਤਾ ਆ, ਮਤਲਬ ਉਹ ਆਪਣੇ ਆਪ ਨੂੰ ਉਹਦੇ ਜੋ ਹਜੇ ਇਨੀਸ਼ੀਅਲ ਸਟੇਜ ਤੇ ਜੋ ਉਹਦੀ ਏਜ ਲੱਗ ਰਹੀ ਹੈ, ਉਹ ਮਾਈਨਰ ਲੱਗ ਰਿਹਾ 16 ਸਾਲ ਦਾ, ਕਿਉਂਕਿ ਜੋ ਉਹਦੇ ਕੋਲ ਹਜੇ ਔਥੈਂਟਿਕ ਪ੍ਰੂਫ ਹੈ ਨਹੀਂ ਉਹ, ਲੇਕਿਨ ਆਪਣੇ ਆਪ ਨੂੰ ਮਾਈਨਰ ਦੱਸਿਆ, ਉਹ ਅਸੀਂ ਵੈਰੀਫਾਈ ਕਰਕੇ ਜੋ ਮਾਈਨਰ ਜੁਵੀਨਲ ਐਕਟ ਦੇ ਵਿੱਚ ਹੈਗਾ ਉਹ ਅਸੀਂ ਕਾਰਵਾਈ ਕਰਾਂਗੇ। ਇਹਨਾਂ ਤਿੰਨਾਂ ਬੰਦਿਆਂ ਨੂੰ ਆਪਾਂ ਅਰੈਸਟ ਕੀਤਾ ਤੇ ਟੋਟਲ ਹੁਣ ਤੱਕ ਇਹਨਾਂ ਦੇ ਕੋਲੋਂ 8 ਮੋਬਾਈਲ ਪਹਿਲੇ ਦਿਨ ਬਰਾਮਦ ਹੋਏ ਆ, 2 ਮੋਬਾਈਲ ਇਹਦੇ ਆਸ਼ੀਸ਼ ਕੋਲ ਬਰਾਮਦ ਹੋਏ ਨੇ ਤੇ 10 ਮੋਬਾਈਲ ਹੋਏ ਨੇ ਆਜ਼ਾਦ ਕੋਲ ਤੇ ਇੱਕ ਇਹਨਾਂ ਦੇ ਕੋਲ ਆਹ ਜਿਹੜਾ ਦਾ ਕਹਿੰਦੇ ਇਹ ਬਰਾਮਦ ਹੋਇਆ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ?
ਨਹੀਂ, ਹਜੇ ਜਿਹੜੀ ਇਨੀਸ਼ੀਅਲ ਸਟੇਜ ਤੇ ਜੋ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਹੈ, ਹਜੇ ਫਰੈਸ਼ਰ ਹੀ ਤੁਸੀਂ ਕਹਿ ਸਕਦੇ ਹੋ ਕਿ ਹਾਂ ਵੀ ਇਹਨਾਂ ਨੇ ਕ੍ਰਾਈਮ ਸ਼ੁਰੂ ਕੀਤਾ ਹੈ ਜੀ।
ਤੇ ਸਰ, ਇਹਨਾਂ ਦੀ ਗੈਂਗ ਕਿੱਦਾਂ ਬਣਾਇਆ? ਕੁਝ ਪੁੱਛ ਕੇ ਸਾਹਮਣੇ ਪਤਾ ਲੱਗਿਆ ਦੋਸਤ ਆ, ਗੁਆਂਢੀ ਆ ਜਾਂ ਅਲੱਗ-ਅਲੱਗ ਏਰੀਆ ਦੇ?
ਇਹ ਇਸਲਾਮਗੰਜ ਦੇ ਇਹ ਆਪਸ ਯਾਰ ਦੋਸਤ ਨੇ ਜੀ। ਹੁਣ ਇਹਨਾਂ ਨੂੰ ਪੇਸ਼ ਕਰਾਂਗੇ ਅਦਾਲਤ, ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਜੀ, ਜਿਹੜਾ ਦੋ ਜਾਣੇ ਹੈਗੇ ਨੇ ਜੀ, ਕਿਉਂਕਿ ਜਿਹੜਾ ਜੁਵੀਨਾਈਲ ਹੈ ਉਹ ਜੁਵੀਨਾਈਲ ਪ੍ਰੋਸੈਸ ਦੇ ਅਧੀਨ ਆਊਗਾ ਜੀ, ਕਿਉਂਕਿ ਜੁਵੀਨਾਈਲ ਨੂੰ ਆਪਾਂ ਸਿੱਧਾ ਜੁਵੀਨਾਈਲ ਕੋਰਟ 'ਚ ਪੇਸ਼ ਕਰਦੇ ਹਾਂ ਤੇ ਆਪਾਂ ਉਹਦਾ ਰਿਮਾਂਡ ਲੈ ਨਹੀਂ ਸਕਦੇ ਤੇ ਉਹਨੂੰ ਸਿੱਧਾ ਪੇਸ਼ ਕਰਕੇ ਜੋ ਉਹਨੂੰ ਕੋਰਟ 'ਚ ਪੇਸ਼ ਕਰਕੇ ਉਹਨੂੰ।
ਸਰ, ਪੰਜਾਬੀ ਹੈ ਜਾਂ ਪ੍ਰਵਾਸੀ ਹੈ?
ਇਹ ਹੁਣ ਜਿਹੜਾ ਬੰਦਾ ਪੰਜਾਬੀ ਬੋਲਦਾ ਤਾਂ ਉਹ ਪੰਜਾਬੀ ਕਹਿ ਸਕਦਾ, ਪ੍ਰਵਾਸੀ ਦਾ ਇੱਦਾਂ ਹੋ ਸੀ ਜਿਹੜੀ ਬੈਕਗ੍ਰਾਉਂਡ ਹੈਗੀ ਹੈ ਇਨੀਸ਼ੀਅਲ, ਕਿਉਂਕਿ ਹੁਣ ਜਦੋਂ ਆਪਾਂ ਕਹੀਏ ਕਿ ਆਧਾਰ ਕਾਰਡ ਹੈ, ਆਧਾਰ ਕਾਰਡ ਨੂੰ ਆਪਾਂ ਜਦੋਂ ਪੁਲਿਸ ਆ ਜਾਂ ਕੋਰਟ ਵੀ ਆ, ਉਹ ਔਥੈਂਟਿਕ ਇੱਕ ਰੈਜ਼ੀਡੈਂਸ਼ੀਅਲ ਪ੍ਰੂਫ ਜਾਂ ਉਹਨੂੰ ਕੋਈ ਇੱਦਾਂ ਦਾ ਵੈਲਿਡ ਡਾਕੂਮੈਂਟ ਨਹੀਂ ਮੰਗਦੀ ਉਹਦੇ ਵਾਸਤੇ। ਉਹਦੇ ਵਾਸਤੇ ਆਪਾਂ ਇਨੀਸ਼ੀਅਲ ਤੇ ਜੋ ਹੁਣ ਲੱਗਦਾ ਜੋ ਐਡਰੈਸ ਇਹਨਾਂ ਦਾ ਹੈਗਾ ਉਹ ਇਸਲਾਮਗੰਜ ਦਾ ਦੱਸਿਆ। ਬਾਕੀ ਜੇ ਹੁਣ ਬੈਕਗ੍ਰਾਉਂਡ ਜਾਵਾਂਗੇ ਤੇ ਜੇ ਕਿਤੇ ਬਾਹਰਲੀ ਕਿਸੇ ਸਟੇਟ ਦੇ ਹੋਏ ਆ ਤਾਂ ਉੱਥੋਂ ਵੀ ਇਹਨਾਂ ਦੇ ਜਿਹੜੇ ਹੈਗੀ ਆ ਹਿਸਟਰੀ ਇਹਨਾਂ ਦੀ ਪਤਾ ਕਰਾਂਗੇ ਕਿ ਉੱਥੇ ਕੋਈ ਕ੍ਰਾਈਮ ਕਰਕੇ ਭੱਜ ਕੇ ਤਾਂ ਨਹੀਂ ਇੱਥੇ ਆਏ ਹੋਏ।
ਸਰ, ਇਹਨਾਂ ਨੇ ਦੱਸਿਆ ਕਿ ਕੰਮ ਕਿੱਦਾਂ ਮਤਲਬ ਇਹਨਾਂ ਨੇ ਸ਼ੁਰੂ ਕੀਤਾ ਵਾ, ਕਿਸ ਤਰ੍ਹਾਂ ਇਹ?
ਸ਼ੁਰੂ ਤਾਂ ਹੁਣ ਜੀ ਸ਼ੁਰੂ ਇਹ ਹਰ ਬੰਦਾ ਇਸ ਗਲਤ ਫੀਲਡ ਵਿੱਚ ਇਸ ਕਰਕੇ ਆਉਂਦਾ ਕਿ ਹਾਂ ਵੀ ਇਹਨਾਂ ਨਾਲ ਮਿਹਨਤ ਘੱਟ ਲੱਗਦੀ ਹੈ, ਈਜ਼ੀ ਮਨੀ ਤੁਸੀਂ ਗ੍ਰੈਬ ਕਰ ਸਕਦੇ ਹੋ।
ਈਜ਼ੀ ਮਨੀ ਹੈਗੀ।
ਨਸ਼ੇ ਦੇ ਵੀ ਆਦੀ ਹੈ ਕੋਈ ਇਹਦੀ?
ਨਹੀਂ, ਨਸ਼ੇ ਦੇ ਐਸਾ ਹਜੇ ਤੱਕ ਤਾਂ ਕੋਈ ਇਹਦੇ ਵਿੱਚ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਫੋਨ ਵਗੈਰਾ ਵੇਚਦੇ ਕਿੰਨੂੰ ਸੀ ਲਿਜਾ ਕੇ?
ਹਾਂਜੀ, ਇਹ ਹੁਣ ਕਰ ਰਹੇ ਜੀ, ਇਹ ਕਰ ਰਹੇ ਜੀ।
ਉਹ ਤੇ ਵੀ ਕਾਰਵਾਈ
ਕਰਦੇ ਕਿ ਮੇਬੀ ਇਹਦੇ ਵਿੱਚ ਹੋ ਵੀ ਹੋ ਸਕਦਾ ਕਿ ਆਪੇ ਆਪਾਂ ਨੂੰ ਹੋਰ ਫੋਨ ਵੀ ਮਿਲਣ ਜੀ।
ਤੇ ਜਿਹੜਾ ਖਰੀਦਦਾ ਸੀ ਉਹਦੇ ਤੇ ਵੀ ਕਾਰਵਾਈ ਹੋਊ?
ਨਹੀਂ, ਦੇਖੋ ਜੀ, ਦੇਖੋ, ਇਹਦੇ ਵਿੱਚ ਤਾਂ ਜਿਹੜੀ ਪਹਿਲਾਂ ਜਿਹੜੀ IPC ਦੀ ਧਾਰਾ ਹੁੰਦੀਆਂ ਸੀਗੀਆਂ ਜੀ, ਉਹ BNS convert ਹੋਈਆਂ ਜੀ, ਤੇ ਉਹਦੇ ਵਿੱਚ ਜਿਹੜਾ ਖਰੀਦਣ ਵਾਲਾ ਉਹ ਵੀ ਬਰਾਬਰ ਦਾ ਜ਼ਿੰਮੇਦਾਰ ਆ ਉਨੇ ਦੇਰ ਤੱਕ ਜਿੰਨੇ ਦੇਰ ਤੱਕ ਉਹਨੂੰ ਪਤਾ ਨਹੀਂ ਹੈ।
ਸਰ, ਇਹ ਟੋਟਲ ਕਿੰਨੇ ਬੰਦੇ ਅਰੈਸਟ ਕੀਤੇ?
ਇਹ ਤਿੰਨ ਜਾਣੇ ਜੀ।
ਤੇ ਇੱਕ ਤੁਸੀਂ ਮਾਈਨਰ ਵੀ ਕਹਿ
ਦੋ ਅਰੈਸਟ ਨੇ, ਤੀਜੇ ਨੂੰ ਆਪਾਂ ਐਪਰੀਹੈਂਡ ਕਰਨਾ। ਮਾਈਨਰ ਜਿਹੜੀ ਜੁਵੈਨਾਈਲ ਦੀ ਪੋਸਟ ਹੈਗੀ ਹੈ, ਜਿਹੜਾ ਜੁਵੈਨਾਈਲ ਹੁੰਦਾ ਜੀ, ਉਹਨੂੰ ਆਪਾਂ ਐਪਰੀਹੈਂਡ ਕਰਦੇ ਹਾਂ, ਨਾ ਕਿ ਅਰੈਸਟ ਕਰਦੇ ਹਾਂ।
ਠੀਕ ਹੈ। ਜਿਹੜੀ ਤੁਸੀਂ ਕਹਿ ਰਹੇ ਹੋ ਕਿ FIR ਬੰਦੇ ਨੇ ਦੋ 22 ਤਰੀਕ ਨੂੰ ਲੁੱਟ ਹੋਈ ਤੇ 26 ਨੂੰ ਕੰਪਲੇਂਟ ਹੋਈ, ਉਹਦੇ ਦੋ ਇਹਨਾਂ ਚੋਂ ਤਿੰਨਾਂ ਤੋਂ ਕਿੰਨੇ ਲੁੱਟ ਕੀਤੀ ਸੀ ਜਾਂ ਤਿੰਨੋਂ ਹੀ ਸੀਗੇ?
ਹਾਂਜੀ। ਨਹੀਂ, ਸੀਗੇ ਤਿੰਨੇ ਇੱਕੋ ਮੋਟਰਸਾਈਕਲ ਤੇ ਜੀ।
ਇੱਕੋ ਮੋਟਰਸਾਈਕਲ?
ਇੱਕੋ ਮੋਟਰਸਾਈਕਲ ਤੇ।
ਤੇ ਉਹੀ ਮੋਟਰਸਾਈਕਲ ਫੜਿਆ ਗਿਆ?
ਮੋਟਰਸਾਈਕਲ ਫੜਿਆ ਗਿਆ ਜੀ, ਉਹ ਵਿਦਆਊਟ ਨੰਬਰ ਹੈ ਜੀ।
ਜੀ।
ਹਾਂਜੀ।
ਇਹ ਪੈਸੇ ਦਾ ਕਰਦੇ ਕੀ ਸੀ ਕਿ ਅਯਾਸ਼ੀ ਕਰਨ ਵਾਸਤੇ, ਆਪਣੀ ਐਸ਼ ਪ੍ਰਸਤੀ ਜਾਂ ਆਪਣੇ ਨਵੇਂ ਕੱਪੜਿਆਂ ਵਾਸਤੇ, ਬ੍ਰਾਂਡਡ ਕੋਈ?
ਦੇਖੋ, ਹੁਣ ਇਹ ਜਿਹੜਾ ਈਜ਼ੀ ਮਨੀ ਨਹੀਂ ਕਹਿ ਸਕਦੇ, ਜਦ ਹਾਰਡ ਅਰਨ ਮਨੀ ਜਿੱਦਾਂ ਮਰਜ਼ੀ ਕਰੋ, ਹੁਣ ਬੰਦੇ ਨੇ ਆਪਣੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ। ਇਹ ਜਦੋਂ ਆਪਾਂ ਇਹਨੂੰ ਇੱਕ ਡਿਟੇਲਡ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਇਹਨਾਂ ਦੀ ਕਰਾਂਗੇ, ਫਿਰ ਇਹਨਾਂ ਨੇ ਦੇਖਾਂਗੇ ਕਿ ਹਾਂ ਵੀ ਇਹਨਾਂ ਦੇ ਨਾਲ ਕਿ ਹੋਰ ਕਿ ਇਹ ਸੈਲਫ ਮੋਟੀਵੇਟਡ ਨੇ ਜਾਂ ਕਿਸੇ ਦੂਜੇ ਬੰਦੇ ਤੋਂ ਮੋਟੀਵੇਟਡ।
ਸਰ, ਇਹ ਮੋਟਰਸਾਈਕਲ ਜਿਹੜਾ ਫੜਿਆ ਇਹਨਾਂ ਨੇ ਕਿੱਥੋਂ?
ਇਹ ਹੁਣ ਇਹਦੀ ਕਰ ਰਹੇ ਹਾਂ ਜੀ। ਇਹਦਾ ਜਦੋਂ RC ਜਿਹੜੀ ਉਹ ਹੈਗੀ ਹੈ, ਕਿਉਂਕਿ ਨੰਬਰ ਪਲੇਟ ਹੈ ਨਹੀਂ ਸੀ ਇਹਦੀ, ਤੇ ਇਹਦੀ ਜਿਹੜੀ ਹੁਣ ਜਿਹੜਾ ਚੈਸੀ ਨੰਬਰ ਜਾਂ ਜੋ ਵੀ ਇੰਜਨ ਨੰਬਰ ਹੈਗਾ, ਉਹ ਡਿਟੇਲ ਜਾ ਕੇ ਭੇਜਾਂਗੇ ਕਿ ਹਾਂ ਵੀ ਉਹ ਪਹਿਲਾਂ ਵੀ ਕਿਸੇ ਤੋਂ ਚੋਰੀ ਕੀਤਾ ਹੈ। ਕਿਉਂਕਿ ਜਿਹੜੀ ਤੁਹਾਨੂੰ ਪਤਾ ਹੈ ਕਿ ਫਸਟ ਇੰਸਟੈਂਸ ਤੇ ਜਿਹੜਾ ਵੀ ਅਕਿਊਜ਼ ਆਪਾਂ ਫੜਦੇ ਹਾਂ, ਹੁਣ ਆਪਾਂ ਇਹ ਤਾਂ ਉਹਨਾਂ ਤੋਂ ਤਵੱਕੋ ਰੱਖਦੇ ਨਹੀਂ ਹੈ ਕਿ ਹਾਂ ਵੀ ਉਹ ਪਹਿਲੇ ਪਹਿਲੇ ਹਿਸਾਬ ਨਾਲ ਸੱਚ ਬੋਲ, ਅਗਲਾ ਬਚਣ ਦੀ ਪੂਰੀ ਕੋਸ਼ਿਸ਼ ਕਰਦਾ ਆ। ਚਲੋ ਹੁਣ ਅੱਜ ਕੱਲ੍ਹ ਜਿਹੜੇ ਹਿਸਾਬ ਨਾਲ ਇੰਟਰੋਗੇਸ਼ਨ ਚੱਲਦੀ ਹੈ, ਉਹ ਤੁਹਾਨੂੰ ਵੀ ਪਤਾ ਹੈ। ਤੇ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਆਪਣਾ ਟੈਕਨੀਕਲੀ ਤੇ ਜੋ ਇਹਨਾਂ ਦਾ ਰਿਕਾਰਡ ਕੋਲ ਲੈ ਕੇ ਤੇ ਫਿਰ ਹੀ ਆਪਾਂ ਵੈਰੀਫਾਈ ਕਰ ਸਕਦੇ ਹਾਂ।
ਸਰ, ਇਹ ਸਨੈਚਿੰਗ ਕਰਦੇ ਸੀ ਜਾਂ ਫਿਰ ਜੇਬਾਂ ਸਨੈਚਿੰਗ?
ਇਹ ਸਨੈਚ ਕੀਤੀ ਹੈ ਜੀ। ਸਨੈਚ ਕੀਤੀ ਹੈ।
ਜਿੰਨੇ ਫੋਨ ਆ ਸਾਰੇ ਸਨੈਚਿੰਗ?
ਇਹ ਸਨੈਚ ਨੇ ਜੀ, ਸਨੈਚ ਨੇ। ਇਹਨਾਂ ਦੇ ਵੱਖੋ ਵੱਖਰੇ ਤਰੀਕੇ ਨੇ ਜੀ।
ਮਤਲਬ ਰਾਤ ਨੂੰ ਕਰਦੇ ਹੁੰਦੇ?
ਇਹ ਆਪਾਂ ਸਾਰੇ ਥਾਣਿਆਂ ਨੂੰ ਵੀ ਡਿਟੇਲ ਭੇਜੀ ਹੈ ਜੀ। SHO ਸਾਹਿਬ ਨੂੰ ਪਹਿਲਾਂ ਇਹ 'ਚ ਡਾਇਰੈਕਸ਼ਨ ਦਿੱਤੀ ਹੈ ਕਿ ਹਾਂ ਵੀ ਇਹਦੇ ਜਿੰਨੇ ਵੀ IMEI number ਹੈਗੇ, ਤਾਂ ਕਿ ਸਾਰੇ ਥਾਣਿਆਂ ਨੂੰ ਸ਼ੇਅਰ ਕਰੋ। ਇਹਦੇ ਵਿੱਚੋਂ ਕਿਸੇ ਸਾਡੇ ਤੋਂ ਵੀ ਕਿਸੇ ਖਾਸ ਦਾ ਕਿਸੇ ਦਾ ਕੋਈ ਸਨੈਚ ਹੋਇਆ ਹੋ ਸਕਦਾ।
ਮਤਲਬ ਫੋਨ ਹੁਣ ਵਾਪਸ ਦੇ ਦਿੱਤੇ ਜਾਣਗੇ ਬੁਲਾ
ਨਹੀਂ, ਵਾਪਸ ਦੇਖੋ, ਜਿਹੜਾ ਜੋ ਪ੍ਰੋਪਰ ਵੇ ਆਊਟ ਹੈਗਾ, ਜੋ ਲੀਗਲ ਵੇ ਹੈਗਾ, ਉਹਦੇ ਹਿਸਾਬ ਨਾਲ ਇਹ ਜੀ ਅਦਾਲਤੀ ਕਾਰਵਾਈ ਤੋਂ ਵਾਪਸ ਦਿੱਤੇ ਜਾਣਗੇ।
ਠੀਕ ਹੈ, thank you, thank you sir.